ਇਹਦੇ ਅੰਦਰ ਯਾਰ ਫਿਰ
ਬਸ ਉਹ ਰਹਿਣ ਦੇ, ਇਹ ਤਾਂ ਭਾਈ ਹੜ ਮੰਨਦਾ ਨਹੀਂ ਹੈਗਾ ਉਸਤਾਦ। ਲੈ ਫਿਰ ਹੁਣ ਮੇਰੀ ਵਾਰੀ ਆ।
ਚੱਲ ਵੀ ਚੱਲ ਓਏ ਓਏ ਤੇਰੀ ਲਿਆ
ਹੂੰ
ਆ ਦੇਖ ਬਾਬੇ,
ਸਹੀ ਆ ਭੈਣੇ, ਮਾੜਾ ਜਿਹਾ ਦੇਖ ਕੇ ਪ੍ਰਧਾਨ, ਬਸ ਉਰੋਂ ਹੀ ਦਿਖਾ ਦੇ।
ਹਾਂ ਆਦਾ ਜਮੀ ਢਹਿ ਢੇਰੀ ਹੋ ਗਿਆ, ਅਵਸ਼ੇਸ਼ ਹੱਡੀਆਂ ਹੀ ਨੇ ਭਾਈ, ਅਵਸ਼ੇਸ਼ ਪਏ ਨੇ ਹੱਡੀਆਂ। ਠੀਕ ਆ, ਇਹ ਮੇਰੇ ਹਿਸਾਬ ਨਾਲ
ਸੱਜਣੋ, ਅੱਜ ਅਸੀਂ ਖੜੇ ਹਾਂ ਰਾਜਸਥਾਨ ਦੀ ਉਸ ਧਰਤੀ ਤੇ ਜਿੱਥੇ ਕਦੇ ਕਸਵਾਹਾ ਰਾਜਵੰਸ਼ ਦੀ ਨੀਂਹ ਰੱਖੀ ਗਈ। ਇਹ ਹੈ ਰਾਮਗੜ੍ਹ ਦਾ ਕਿਲ੍ਹਾ। ਪਰ ਕੀ ਤੁਸੀਂ ਜਾਣਦੇ ਹੋ ਇਸ ਕਿਲ੍ਹੇ ਦੇ ਬਣਨ ਤੋਂ ਪਹਿਲਾਂ ਇੱਥੇ ਕਿਸ ਦਾ ਰਾਜ ਸੀ? ਕਿਵੇਂ ਗਵਾਲੀਅਰ ਤੋਂ ਆਏ ਇੱਕ ਰਾਜਕੁਮਾਰ ਦੁੱਲੇ ਰਾਓ ਨੇ ਇੱਥੋਂ ਦੇ ਸ਼ਕਤੀਸ਼ਾਲੀ ਮੀਣਾ ਸ਼ਾਸਕਾਂ ਨੂੰ ਚੁਣੌਤੀ ਦਿੱਤੀ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਤਿਹਾਸ ਦੇ ਉਹ ਪੰਨੇ ਫੋਲਾਂਗੇ। ਜੈਪੁਰ ਸ਼ਹਿਰ ਦੀ ਹੋਂਦ ਤੋਂ ਪਹਿਲਾਂ ਵੀ ਇਹ ਕਿਲ੍ਹਾ ਹੋਂਦ ਵਿੱਚ ਸੀ। ਆਓ ਅਸੀਂ ਇਸ ਕਿਲ੍ਹੇ ਨੂੰ ਕਰੀਬ ਤੋਂ ਦੇਖਦੇ ਹਾਂ।
ਵੀਰਾਂ ਭੈਣਾਂ ਭਾਈਆਂ ਨੂੰ ਸਤਿ ਸ੍ਰੀ ਅਕਾਲ। ਸੱਜਣ ਪਿਆਰਿਓ, ਅੱਜ ਆਪਾਂ ਪਹੁੰਚਿਆਂਗੇ ਜਮਵਾ ਰਾਮਗੜ੍ਹ ਦੇ ਕਿਲ੍ਹੇ ਦੇ ਵਿੱਚ। ਆ ਜਿਹੜਾ ਤੁਸੀਂ ਪਿੱਛੇ ਮੈਨੂੰ ਦੇਖਿਆ ਤੁਰੇ ਆਉਂਦੇ ਨੂੰ, ਇਹ ਤਕਰੀਬਨ ਪੰਜ ਸੌ ਮੀਟਰ ਦਾ ਰਸਤਾ ਗਾ। ਇਹ ਚੜ੍ਹ ਕੇ ਆਉਣਾ ਪੈਂਦਾ ਥੱਲੋਂ ਪਿੰਡ ਜਿਹੜਾ ਵਸਿਆ ਹੋਇਆ ਰਾਮਗੜ੍ਹ। ਤੇ ਸੱਜਣੋ, ਜਿਹੜਾ ਇਹ ਕਿਲ੍ਹਾ ਗਾ, ਇਹ ਜਿਹੜੇ ਜੈਪੁਰ ਦੇ ਸ਼ਾਸਕ ਆ ਉਹਨਾਂ ਦਾ ਜਿਹੜਾ ਸੰਸਥਾਪਕ ਸੀਗਾ ਦੂਲੇ ਰਾਓ, ਉਹਨੇ ਤਕਰੀਬਨ ਅੱਜ ਤੋਂ ਹਜ਼ਾਰ ਸਾਲ ਪਹਿਲਾਂ ਇਹਦੀ ਉਸਾਰੀ ਕਰਵਾਈ ਸੀਗੀ। ਤੇ ਜਿਹੜਾ ਜੈਪੁਰ ਦਾ ਕਸਵਾਹਾ ਵੰਸ਼ ਦਾ ਸ਼ਾਸਕ ਆ ਪਹਿਲਾ ਦੂਲੇ ਰਾਓ, ਉਹਨੇ ਇਹਦੀ ਉਸਾਰੀ ਕਰਵਾਈ ਸੀਗੀ। ਇਹ ਸੱਜਣੋ ਜਿਹੜਾ ਕਿਲ੍ਹਾ ਸੀਗਾ, ਇਹ ਜਿਹੜਾ ਦੂਲੇ ਰਾਓ ਸੀ, ਉਹਨੇ ਇੱਥੇ ਕਿਸੇ ਟਾਈਮ ਜਿਹੜੇ ਮੀਣਾ ਰਾਜ ਦੇ ਸ਼ਾਸਕ ਹੁੰਦੇ ਸੀ ਉਹਨਾਂ ਦਾ ਇੱਥੇ ਕਬਜ਼ਾ ਹੁੰਦਾ ਸੀ, ਉਹਨਾਂ ਦੀ ਰਿਆਸਤ ਹੁੰਦੀ ਸੀ। ਉਹਨਾਂ ਨਾਲ ਜੰਗ ਲੜ ਕੇ ਦੂਲੇ ਰਾਓ ਨੇ ਇਹ ਜਿੱਤਿਆ ਸੀਗਾ ਉਹਨਾਂ ਤੋਂ, ਠੀਕ ਆ, ਰਿਆਸਤ।
ਹੂੰ
ਤੇ ਕਸਵਾਹਾ ਵੰਸ਼ ਦਾ ਫੇਰ ਇੱਥੋਂ ਤੋਂ ਉਦੇ ਹੋਇਆ, ਠੀਕ ਆ। ਆਹ ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਇਹ ਬਸਾਲ ਆ, ਸਾਹਮਣੇ ਬਣਾਇਆ ਹੋਇਆ ਬੁਰਜ ਆ, ਠੀਕ ਆ। ਜਿਵੇਂ ਆਹ ਨਿਗਰਾਨੀ ਵਾਲੇ ਪਿੰਡ ਦੇ ਸੈਨੀਆ ਬੁਰਜ ਆ, ਇਹ ਆਹ ਰਸਤਾ ਆਉਂਦਾ ਗਾ। ਆਹ ਦਿਖਾ ਦੇ ਇੱਕ ਵਾਰ ਹੋਰ। ਆਰਕੀਓਲੋਜੀਕਲ ਡਿਪਾਰਟਮੈਂਟ ਦਾ ਹੁਣ ਇੱਥੇ ਸਾਰਾ ਉਹ ਪ੍ਰਬੰਧ ਕਰਦੇ ਆ, ਉਹਨਾਂ ਦੀ ਦੇਖ ਰੇਖ ਚ ਆ ਇਹ ਜਗ੍ਹਾ। ਤੇ ਆਹ ਆਪਾਂ ਦਿਖਾ ਦੇ, ਆਹ ਫੇਰ ਸੈਨੀ ਜਿਹੜਾ ਬੁਰਜ ਆ ਨਾ, ਉਹਦੇ ਉੱਤੇ ਆ। ਕਿਸੇ ਟਾਈਮ ਇੱਥੇ ਸੈਨਿਕ ਰਹੇ ਹੋਣਗੇ। ਤੇ ਇੱਕ ਵਾਰਾਂ ਸਾਰੇ ਕਿਲ੍ਹੇ ਵੱਲ ਨਿਗਾਹ ਮਰਵਾ ਦੇ। ਕਿਸੇ ਟਾਈਮ ਇਹ ਬਹੁਤ ਵਿਸ਼ਾਲ ਕਿਲ੍ਹਾ ਰਿਹਾ ਹੋਇਆਗਾ। ਹੌਲੀ ਹੌਲੀ ਭੱਜਿਆ ਨਾ ਕਰ, ਹੌਲੀ ਹੌਲੀ। ਇਹ ਤਾਂ ਦੂਲੇ ਰਾਓ ਸੀ, ਜਦੋਂ ਉਹਨਾਂ ਦੀ ਉਹਦੀ ਮੀਣਾ ਸ਼ਾਸਕਾਂ ਨਾਲ ਲੜਾਈ ਹੋ ਰਹੀ ਸੀ ਇਸ ਜਗ੍ਹਾ ਤੇ ਨਾ, ਤਾਂ ਉਹ ਜੰਗ ਦੇ ਵਿੱਚ ਇੱਕ ਟਾਈਮ ਹਾਰ ਰਿਹਾ ਸੀਗਾ।
ਉਹ ਹੂੰ
ਤਾਂ ਉਹਨੇ ਜਿਹੜੀ ਉਹਨਾਂ ਦੀ ਕੁੱਲ ਦੇਵੀ ਆ ਸ਼ਾਹੀ ਪਰਿਵਾਰ ਦੀ, ਜਿਹੜੇ ਕਸਵਾਹਾ ਸ਼ਾਸਕ ਨੇ, ਜਾਂਬਾ ਦੇਵੀ ਹੈ ਨਾ, ਜਾਂਬਾ ਦੇਵੀ, ਤੇ ਉਹਦੇ ਸੁਪਨੇ 'ਚ ਆਈ, ਉਹਨੇ ਉਹਨੂੰ ਰਸਤਾ ਦਿਖਾਇਆ।
ਠੀਕ ਆ।
ਤੇ ਉਦੋਂ ਬਾਅਦ ਚੋਂ ਦੂਲੇ ਰਾਓ ਨੇ ਜਿੱਤ ਪ੍ਰਾਪਤ ਕੀਤੀ ਮੀਣਾ ਸ਼ਾਸਕਾਂ ਤੇ। ਤੇ ਉਹਦੇ ਸਤਿਕਾਰ ਦੇ ਵਿੱਚ ਹੀ ਇਹ ਕਿਲ੍ਹੇ ਦਾ ਉਹਨੇ ਨਾਂ ਰੱਖਿਆ ਸੀ ਜਮਵਾ ਰਾਮਗੜ੍ਹ, ਠੀਕ ਆ। ਤੇ ਉਹ ਕੁੱਲ ਦੇਵੀ ਦਾ ਉਹਨੇ ਇੱਥੇ ਮੰਦਿਰ ਵੀ ਬਣਵਾਇਆ।
ਤੇ ਇਹਦੇ ਵਿੱਚ ਸੱਤ ਮਹਿਲ ਬਣੇ ਹੋਏ ਆ ਤੇ ਗੁਪਤ ਰਸਤੇ ਆ। ਉਹ ਸਾਰਾ ਆਪਾਂ ਜਾ ਕੇ ਹੁਣ ਖੋਜਬੀਨ ਕਰਾਂਗੇ।
ਚੱਲ।
ਜਿਹੜਾ ਸੱਜਣੋਂ ਆਪਾਂ ਪੰਜ ਸੌ ਮੀਟਰ ਪਹਿਲਾਂ ਤੁਰ ਕੇ ਆਏ, ਪਹਿਲਾਂ ਮੇਨ ਗੇਟ ਉਹ ਆ ਗਿਆ ਨਾ, ਦਰਵਾਜ਼ਾ ਕਕਸ਼ ਐਂਟਰੀ ਪੁਆਇੰਟ, ਤੇ ਉੱਥੋਂ ਬਾਅਦ ਚੋਂ ਆ ਫੇਰ ਦਿਖਾ ਦਿਆ ਘੁਮਾਦਾਰ ਫੇਰ ਰਸਤਾ ਬਣਿਆ ਹੋਇਆ, ਠੀਕ ਆ।
ਹਾਂਜੀ। ਹੂੰ ਇੱਥੋਂ ਖਤਮ।
ਤੇ ਇਹ ਰਸਤਾ ਫੇਰ ਤਾਹਾਂ ਨੂੰ ਜਾਂਦਾ, ਠੀਕ ਆ। ਤੇ ਇੱਕ ਪਾਸੇ ਆ ਵਿਸਾਲ ਇਹਦੇ ਪਹਾੜੀਆਂ ਨੇ, ਠੀਕ ਆ। ਤੇ ਇੱਕ ਪਾਸੇ ਇੱਧਰ ਵੀ ਪਹਾੜੀ ਦੇ ਉੱਤੇ ਬਣਿਆ ਹੋਇਆ। ਇੱਧਰ ਪਾਸੋਂ ਇਹਨੂੰ ਪਹਾੜੀਆਂ ਪ੍ਰੋਟੈਕਟ ਕਰਦੀਆਂ ਸੀ ਦੁਸ਼ਮਣਾਂ ਤੋਂ, ਤੇ ਇੱਧਰ ਸੈਨਿਕ ਹੈਗੀ ਸੀ ਇਹਨਾਂ ਦੇ, ਠੀਕ ਆ, ਦੀਵਾਰ ਬਣਾਈ ਗਈ ਸੀ। ਜ਼ਰੂਰ ਇਹ ਵੀ ਜਿਵੇਂ ਆਪਾਂ ਇਹਦੇ ਉੱਤੇ ਤੋਪ ਨੂੰ ਚਾੜ ਸਕਦੇ ਹਾਂ, ਉਹ ਹਿਸਾਬ ਨਾਲ ਬਣਾਇਆ ਹੋਇਆ ਇਹ। ਤੇ ਆਹ ਸੈਨਿਕ ਪਹਿਰੇਦਾਰ, ਜਿਵੇਂ ਉਹ ਦਰਵਾਜ਼ਾ ਉੱਥੇ ਤੋਂ ਲੈ ਕੇ ਨਾਲ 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 ਤਕਰੀਬਨ ਪੱਚੀ ਤੀਹ ਫੁੱਟ ਉੱਚੀ ਆਹ ਇੱਕ ਤਰੀਕੇ ਦੀ ਦੀਵਾਰ ਆ, ਇਹ ਸੈਨਿਕਾਂ ਦੇ ਤੁਰਨ ਲਈ ਆ। ਤੇ ਆਹ ਉਹੀ ਨਿਗਰਾਨੀ ਵਾਲੇ ਪੁਆਇੰਟ ਨੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਪਰਲੇ ਪਾਸੇ ਕੀ ਆ ਇਹਦੇ। ਉਹ ਸਾਹਮਣੇ ਤੁਹਾਨੂੰ ਦਿਖ ਰਿਹਾ ਉਹ ਫੇਰ ਬੁਰਜ ਆ ਇੱਕ ਸੈਨਿਕਾਂ ਲਈ ਗਾਰਡ ਕਰਨ ਲਈ। ਤੇ ਆ ਜਾ ਕੇ ਉਹ ਸਿਰੇ ਤੱਕ ਫੇਰਾ ਦੀਵਾਰ ਹੀ ਜਾਂਦੀ ਆ। ਉਧਰੋਂ ਮੈਨੂੰ ਲੱਗਦਾ ਨੀਚੇ ਉਤਰਨ ਦਾ ਪੁਆਇੰਟ ਨਹੀਂ ਹੈਗਾ। ਆਪਾਂ ਉਰੋਂ ਦੀ ਨੀਚੇ ਉਤਰ ਕੇ ਫੇਰ ਤੁਹਾਨੂੰ ਅੰਦਰ ਜਾ ਕੇ ਚੱਲਦੇ ਆਂ, ਜਿਹੜੇ ਖੁਫੀਆ ਰਸਤੇ ਨੇ ਹੋਰ ਸਾਰੇ ਰਾਜ ਉਹ ਸਾਰੇ ਦੇਖਦੇ ਆਂ ਅੰਦਰ ਚੱਲ ਕੇ ਤੇ ਸੱਜਣੋ। ਜਦੋਂ ਸੱਜਣੋ ਜੈਪੁਰ ਵਸਿਆ ਨਹੀਂ ਸੀ, ਜੈਗੜ੍ਹ ਕਿਲ੍ਹਾ, ਅੰਬੇਰ ਕਿਲ੍ਹਾ ਤੇ ਹੋਰ ਵੀ ਜਿਹੜੇ ਉੱਥੇ ਨਿੱਕੇ ਮੋਟੇ ਸਾਰੀਆਂ ਛਾਉਣੀਆਂ ਬਣੀਆਂ ਹੋਈਆਂ ਨੇ, ਕੁਛ ਵੀ ਨਹੀਂ ਸੀ, ਕੋਈ ਸ਼ਹਿਰ ਵਸਿਆ ਹੀ ਨਹੀਂ ਸੀਗਾ। ਰਾਜਾ ਭਾਰਮਲ ਦਾ ਕਿਲ੍ਹਾ ਕੋਈ ਬਣਿਆ ਨਹੀਂ ਸੀ, ਉਦੋਂ ਇਹ ਕਿਲ੍ਹਾ ਮੌਜੂਦ ਸੀ।
ਹੂੰ
ਅੱਜ ਤੋਂ ਹਜ਼ਾਰ ਸਾਲ ਪਹਿਲਾਂ ਇਹ ਬਣਿਆ ਹੋਇਆ ਤਕਰੀਬਨ।
ਇੰਨਾ ਪੁਰਾਣਾ ਕਿਲ੍ਹਾ ਇਹ, ਇਤਿਹਾਸ ਆ।
ਹਾਂ, ਤੇ ਬਾਅਦ ਚ ਵੀ ਇਹਦੀ ਮਾੜੀ ਮੋਟੀ ਉਸਾਰੀ ਮਾਨ ਸਿੰਘ ਨੇ ਵੀ ਕਰਵਾਈ ਆ, ਪਰ ਇਹਦਾ ਬੇਸ ਜਿਹੜਾ ਬਣਿਆ ਹੋਇਆ ਉਹ ਅੱਜ ਤੋਂ ਹਜ਼ਾਰ ਸਾਲ ਪੁਰਾਣਾ ਗਾ।
ਹੂੰ
ਤੇ ਬਾਅਦ ਚੋਂ ਭਾਈ ਮਾਨ ਸਿੰਘ ਵਰਗਿਆਂ ਨੇ ਇਹਦੇ ਉੱਤੇ ਹੋਰ ਚਾਰ ਚੰਦ ਲਾਏ।
ਸਹੀ ਆ।
ਤੇ ਬਾਕੀ ਆਪਾਂ ਅੰਦਰ ਜਾ ਕੇ ਖੋਜਬੀਨ ਕਰਦੇ ਆਂ, ਅੰਦਰ ਜੁੜਦੇ ਆਂ।
ਆ ਇਹਦਾ ਮੇਨ ਗੇਟ ਆ ਗਿਆ ਹੁਣ ਕਿਲ੍ਹੇ ਦਾ ਅੰਦਰ।
ਹਾਂ ਭਾਈ, ਆਪਾਂ ਇਧਰੋਂ ਚੱਲਦੇ ਆਏ ਆਂ ਤੇ ਆਹ ਤੁਹਾਨੂੰ ਦੀਵਾਰ ਦੇ ਉੱਤੇ ਚੜ੍ਹ ਕੇ ਦਿਖਾਤਾ, ਤੇ ਆਹ ਸੁਰੱਖਿਆ ਘੇਰਾ, ਤੇ ਆਹ ਫੇਰ ਜਿਹੜਾ ਮੇਨ ਕਿਲੇ ਦਾ ਸੁਰੱਖਿਆ ਘੇਰਾ ਫੇਰ ਆ ਗਿਆ ਇੱਕ, ਉਹ ਆ ਗਿਆ, ਠੀਕ ਆ।
ਸਹੀ ਹੈ। ਹੂੰ ਸਹੀ ਹੈ।
ਇੱਥੇ ਵੀ ਕਿਸੇ ਟਾਈਮ ਵੱਡਾ ਗੇਟ ਹੋਊਗਾ, ਆਹ ਬਾਅਦ ਚ ਲੱਗ ਗਿਆ, ਉਹ ਲਾ ਲਿਆ ਗਿਆ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਆਹ ਆਪਣੇ ਆਲੇ ਜੇ ਬਣੇ ਹੋਏ ਆ ਰੌਸ਼ਨੀ ਲਈ, ਦੀਪਕ ਰੱਖਣ ਨੂੰ ਜਾਂ ਕਿਸੇ ਤਿਉਹਾਰ ਵਗੈਰਾ ਤੇ ਜਾਂ ਕੋਈ ਵੀ ਦਿਨ ਹੁੰਦਾ ਹੋਊ ਉਹਦੇ ਲਈ ਰੱਖਦੇ ਹੋਣਗੇ। ਤੇ ਆਹ ਸੱਜਣੋ ਪੱਥਰ, ਉਹ ਪੱਥਰ ਨੂੰ ਹੀ ਕਾਂਟ ਸਾਂਟ ਕੇ ਬਣਾਇਆ ਹੋਇਆ ਇਹਦੇ ਵਿੱਚ। ਇਹ ਉਸਾਰੀ ਬਾਅਦ ਦੀ ਲੱਗਦੀ ਆ ਕਿਉਂਕਿ ਇਹਨੂੰ ਇੱਟ ਉਹੀ ਮੋਟੀ ਇੱਟ ਲੱਗੀ ਹੋਈ ਆ ਵੱਡੀ।
ਹੂੰ।
ਇਹ ਦੱਸ ਰਹੀ ਆ ਬਾਹਰੋਂ ਵੀ ਲਪਾਈ ਵੀ ਇਹ ਤਾਂ ਹੁਣ ਕਿਸੇ ਨੇ ਬਾਅਦ ਚੋਂ ਕਿਸੇ ਤਰੀਕੇ ਨਾਲ ਉਸਾਰੀ ਕੀਤੀ ਹੋਈ ਆ।
ਲਪਾਈ। ਸਹੀ ਹੈ।
ਤੇ ਉਹ ਸੋਨੇ ਦਿਖਾ ਜਿਹੜੇ ਆ ਕੰਧ ਦੇ ਉੱਤੇ ਨਾ ਆ ਆਲੇ ਜੇ ਬਣੇ ਹੋਏ ਆ, ਦੇਖ ਇੱਕ ਤਰੀਕੇ ਦੇ।
ਹੂੰ ਹੂੰ
ਇਹਨਾਂ 'ਚ ਹੋ ਸਕਦਾ ਜਿਵੇਂ ਦੀਵਾਲੀ ਨੂੰ ਜਾਂ ਕੋਈ ਦਿਨ ਹੁੰਦਾ ਉਹ ਨਾ, ਰਾਜੇ ਦਾ ਕੋਈ ਜਨਮ ਦਿਨ ਜਾਂ ਵਿਆਹ ਸਾਲਗਿਰਾ ਕੋਈ ਹੈ ਨਾ ਪ੍ਰੋਗਰਾਮ ਜਾਂ ਕੋਈ ਜਿੱਤ ਦੀ ਖੁਸ਼ੀ ਆ ਕੇ ਰੋਏ ਜਸ਼ਨ ਮਨਾਉਂਦਾ ਹੋਊ ਉਰੇ ਹੈ ਨਾ, ਉਹਦੇ ਵਿੱਚ ਉਹਨੇ ਦੀਪਕ ਲੱਗਦੇ ਹੋਣਗੇ ਉਹਦੇ ਵਿੱਚ ਜ਼ਰੂਰ।
ਹੂੰ
ਉਹਦੇ ਵਿੱਚ ਰੌਸ਼ਨੀ ਨੂੰ ਰਾਤ ਨੂੰ ਦੀਪ ਦੂਪ ਜਾਂ ਲੱਠਾਂ ਨਹੀਂ ਲਾ ਦਿੰਦੇ, ਉਹ ਲੱਗਦੀਆਂ ਹੋਣਗੀਆਂ, ਠੀਕ ਆ।
ਸਹੀ ਸਹੀ ਹੈ। ਹਾਂ ਹਾਂ ਹਾਂ। ਸਹੀ ਹੈ।
ਤੇ ਇੱਧਰ ਸੋਨੇ ਦਿਖਾ, ਆਹ ਲਿਜਾ ਕੇ ਦਿਖਾ। ਇਹ ਸੱਜਣੋ ਇੱਥੇ ਰਾਜਾ ਭਾਈ ਆ ਕੇ ਆ ਸਤਰੀਆਂ ਜੀਆਂ ਥੱਲੇ ਖੜ ਕੇ ਆਪਦੀ ਰਿਆਸਤ ਨੂੰ ਦੇਖਦਾ ਹੋਊਗਾ, ਜਿਹੜਾ ਉਹਦਾ ਸ਼ਹਿਰ ਰੱਖਿਆ ਹੋਇਆ ਸੀ ਨਾ ਉਹਨੂੰ ਦੇਖਦਾ ਹੋਊਗਾ।
ਸਹੀ ਹੈ।
ਤੇ ਆ ਇਧਰੋਂ ਆ ਪਾਣੀ ਦਾ ਸਾਰਾ ਪ੍ਰਬੰਧ ਦੇਖ, ਉਰੇ ਦਿਖਾ ਦੇ। ਆ ਸਾਰਾ ਪਾਣੀ ਵਹਿ ਕੇ ਆ ਰਸਤਾ ਬਣਾਇਆ ਹੋਇਆ ਥੱਲੇ ਨੂੰ, ਤੇ ਇਹਨੂੰ ਆਪਾਂ ਦੇਖਦੇ ਆਂ ਵੀ ਇਹ ਰਸਤਾ ਕਿੱਧਰ ਨੂੰ ਪਾਣੀ ਲੈ ਕੇ ਜਾਂਦਾ ਸੀ ਭਾਈ। ਇਹ ਭਾਈ ਥੱਲੇ ਡਿੱਗਦਾ ਸੀ ਜ਼ਰੂਰ, ਇੱਥੇ ਕਿਤੇ ਨਾ ਕਿਤੇ ਪਾਣੀ ਦੀ ਕੁੰਡ ਹੋਊ ਥੱਲੇ ਹਨਾ, ਸਮੇਂ ਦੇ ਨਾਲ ਉਹ ਦਿਖ ਨਹੀਂ ਰਹੀ। ਤੇ ਆਹ ਦਿਖਾ ਦੇ, ਆਹ ਦੀਵਾਰ ਫੇਰ ਬਣੀ ਹੋਈ ਆ, ਸੁਰੱਖਿਆ ਜਿਹੜਾ ਚੱਕਰ ਆਲੇ ਦੁਆਲੇ ਦੀਵਾਰ ਹੈ ਨਾ ਉਹ ਬਣੀ ਹੋਈ ਆ, ਉਹਦੇ ਕੁਛ ਹਿੱਸੇ ਉਹ ਟੁੱਟ ਗਏ ਵਿੱਚੋਂ ਹਨਾ ਭਾਈ।
ਹੂੰ ਹੂੰ ਪੁਰਾਣੇ ਕਰਕੇ ਹੋ ਗਿਆ ਤਾਂ।
ਹਾਂ ਉਹ ਟੁੱਟ ਗਏ। ਤੇ ਆਹ ਦਿਖਾ ਦੇ ਵਿੱਚੋਂ, ਆਹ ਆਪਾਂ ਇਹਦੇ ਨਾਲ ਦੀ ਭਾਨਗੜ੍ਹ ਕਿਲੇ ਦੇ ਵਿੱਚ ਵੀ ਦੇਖੀ ਸੀ। ਇਹ ਉਸਾਰੀ ਜਿਹੜੀ ਮਾਨ ਸਿੰਘ ਨੇ ਕਰਵਾਈ ਹੈ, ਇਹ ਉਹਦੇ ਸਮੇਂ ਦੀ ਉਸਾਰੀ ਹੋਊ ਪੱਕਾ, ਕਿਉਂਕਿ ਇਹ ਹਜ਼ਾਰ ਸਾਲ ਪੁਰਾਣੀ ਤਾਂ ਨਹੀਂ ਲੱਗਦੀ, ਕਿ ਨਹੀਂ ਸੋਨੇ ਲਾਡਲੇ?
ਹੂੰ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਹਜ਼ਾਰ ਸਾਲ ਪੁਰਾਣੀ ਤਾਂ ਇਹ ਲੱਗਦੀ ਨਹੀਂ।
ਇਹ ਬਾਅਦ ਚ ਬਣਾ ਲਈ ਹੋਊਗੀ ਇਹਨਾਂ ਨੇ ਆਪਦੀ ਸੁਵਿਧਾ ਲਈ ਦੇਖ ਕੇ।
ਹਾਂ ਇਹ ਤਿੰਨ ਚਾਰ ਸੌ ਸਾਲ ਪੁਰਾਣੀ ਤਾਂ ਲੱਗਦੀ ਆ। ਖੈਰ ਹੁਣ ਆਪਾਂ ਸੱਜਣੋ, ਹਾਂ ਹੁਣ ਆਪਾਂ ਸੱਜਣੋ ਉਹ ਇੱਕ ਤਰੀਕੇ ਦੀ ਦੇਖ, ਉਹ ਦੇਖ ਖੁਫੀਆ ਸੁਰੰਗ ਜੀ ਆ, ਉਹਦੇ ਵਿੱਚ ਵੀ ਜਾਵਾਂਗੇ, ਫਿਕਰ ਨਾ ਕਰੋ, ਉਹਦੇ ਵਿੱਚ ਵੀ ਜਾਵਾਂਗੇ ਅਸੀਂ।
ਹੂੰ ਹਜ਼ਾਰ ਸਾਲ ਨਹੀਂ ਜਾਣਦੀ ਆਹ ਕਿਲ੍ਹਾ ਦੱਸਦਾ। ਹੂੰ ਸਹੀ ਆ।
ਤੇ ਹੁਣ ਆਪਾਂ ਪਹਿਲਾਂ ਇਹਨੂੰ ਅੰਦਰੋਂ ਚੱਲ ਕੇ ਦੇਖਦੇ ਆਂ ਹਨਾ ਵੀ ਮੇਨ ਇਹਦੇ ਅੰਦਰ ਕੀ ਆ।
ਸਹੀ ਆ।
ਸੱਜਣੋਂ ਦਿਖਾ ਦੇ ਆ ਜਿਹੜਾ ਮੇਨ ਹਾਲ ਆ, ਉਹਦੇ ਵਿੱਚੋਂ ਚੜ੍ਹ ਕੇ ਆਪਾਂ ਪਹਿਲਾਂ ਉੱਤੇ ਆ ਗਏ, ਥੱਲੇ ਆਪਾਂ ਸਾਣਬੀਣ ਫੇਰ ਕਰਾਂਗੇ।
ਹੂੰ ਹਾਂ ਸਹੀ ਆ।
ਤੇ ਇਹਦੇ ਵਿੱਚ ਜਿਹੜੇ ਆਹ ਦਿਖਾ ਦੇ, ਆਹ ਸੋਨੇ ਆਹ ਦੇਖ, ਆਹ ਜਿਵੇਂ ਆਹ ਦੋ ਤਿੰਨ ਚਾਰ ਹੈਗੀਆਂ ਨਾ, ਉਹ ਢਹੀ ਹੋਈ ਆ। ਤੇ ਆਹ ਇਹ ਸੱਜਣੋਂ ਦੱਸਿਆ ਜਾਂਦਾ ਵੀ ਇਹਦੇ ਵਿੱਚ ਸੱਤ ਮਹਿਲ ਬਣਾਏ ਹੋਏ ਸੀ। ਹੋ ਸਕਦਾ ਉਹ ਸੱਤ ਮਹਿਲ ਰਾਜੇ ਦੇ ਭਾਈਆਂ ਲਈ ਹੋਣ ਹਨਾ, ਹੋ ਸਕਦਾ ਇਹਦੀਆਂ ਭਾਈ ਰਾਣੀਆਂ ਹੋਣ ਸੱਤ ਹਨਾ, ਉਹਨਾਂ ਲਈ ਸੀ।
ਹੂੰ ਸਹੀ ਆ।
ਤੇ ਆਹ ਦਿਖਾ ਦੇ ਆ ਹੁਣ ਕੀ ਹਾਲਾਤ ਨੇ।
ਹੁਣ ਤਾਂ
ਆਹ ਜਿਹੜੀ ਇਮਾਰਤ ਆ ਸੱਜਣੋਂ, ਇਹ ਹਜ਼ਾਰ ਸਾਲ ਪੁਰਾਣੀ ਆ, ਇਹ ਸਭ ਤੋਂ ਪਹਿਲੀ ਇਮਾਰਤ ਆ।
ਹਾਂ।
ਬਾਅਦ ਚੋਂ ਇਹਨੂੰ ਪ੍ਰੋਟੈਕਟ ਕਰਨ ਲਈ ਭਾਈ ਆਲੇ ਦੁਆਲੇ ਉਸਾਰੀ ਮਾਨ ਸਿੰਘ ਨੇ ਵੀ ਕਰਵਾਈ ਸੀ, ਜਿਹੜੇ ਜੈਪੁਰ ਦੇ ਰਾਜੇ ਨੇ। ਆਹ ਦਿਖਾ ਵੀ ਕੀ ਗੱਲਬਾਤ ਆ, ਆਹ ਪਾਣੀ ਵਾਲੀ ਕੁੰਡ ਆ,
ਆ ਕੀ ਆ?
ਇਹ ਚਾਰੇ ਪਾਸੇ ਉਹ ਕੋਨਿਆਂ ਤੇ ਨਿਗਾਹ ਮਰਵਾ ਦੇ ਲਾਡਲੇ। ਆਹ ਦੇਖ,
ਪਾਣੀ ਆਉਣ ਨੂੰ ਆ।
ਹਾਂ ਉਹ ਪਾਣੀ ਆਉਣ ਨੂੰ।
ਇਹਦੇ।
ਆਹ ਇਹ ਮੈਨੂੰ ਹਜ਼ਾਰ ਸਾਲ ਪੁਰਾਣੀ ਤਾਂ ਨਹੀਂ ਲੱਗਦੀ, ਇਹਦੇ ਤੇ ਸ਼ੱਕ ਕਰਨਾ ਬਣਦਾ, ਇਹ ਤਿੰਨ ਸੌ ਜਾਂ ਚਾਰ ਸੌ ਸਾਲ ਪਹਿਲਾਂ ਦੀ ਲੱਗਦੀ ਆ, ਠੀਕ ਆ।
ਹੂੰ, ਸਹੀ ਹੈ।
ਤੇ ਆ ਜਿਹੜੇ ਆਹ ਸਾਰੇ ਕਕਸ਼ ਨੇ, ਇਹ ਮੈਨੂੰ ਤਿੰਨ ਚਾਰ ਸੌ ਸਾਲ। ਉਹ ਤਾਂ ਜਿਹੜਾ ਵਿੱਚ ਦੇਖ, ਉਹ ਦਿਖਾ ਲਾਡਲੇ, ਉਹ ਤਾਂ ਵਿੱਚ ਤਾਂ ਲਪਾਈ ਕਰੀ ਹੋਈ ਆ, ਉਹ ਤਾਂ ਹੋ ਸਕਦਾ ਇੱਥੇ ਕੋਈ ਚੈੱਕ ਕਰਦੇ ਆ ਆਪਾਂ ਦਸ ਵੀਹ ਸਾਲ ਪਹਿਲਾਂ ਕੋਈ ਰਹਿ ਕੇ ਗਿਆ ਹੋਵੇ ਕਿ ਨਹੀਂ, ਪੰਜਾਹ ਸਾਲ ਪਹਿਲਾਂ ਜਾਂ ਦੱਸ ਨਹੀਂ ਸਕਦੇ।
ਦਿਖਾਤਾ। ਹੂੰ, ਸਹੀ ਆ,
ਹੋ ਸਕਦਾ ਭਾਈ ਇੱਥੇ ਕਿਸੇ ਨਾ ਕਿਸੇ ਨੇ ਪਹਿਲਾਂ ਰਹਿائش ਬਣਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਹਨਾ,
ਸਹੀ ਆ।
ਇਹੀ ਹੋ ਸਕਦਾ। ਇੱਧਰ ਨੂੰ ਦਿਖਾ ਦੇ, ਉਹ ਦਿਖਾ ਕੀ ਆ, ਇਹਨੂੰ ਕਰਦੇ ਆ ਚੈੱਕ।
ਹੋ ਗਈ ਆ। ਥੋੜਾ ਦੇਖ ਕੇ।
ਇਹ ਕੀ ਆ? ਇਹ ਭਾਈ ਆਹੀ ਸਮਾਨ ਸੱਪਾ ਰੱਖਣ ਨੂੰ ਦਿਖਾਈ ਬੱਚੇ ਨੂੰ ਜਾ ਕੇ, ਤਾਂ ਛੋਟੀ ਹੋਈ ਆ। ਇਹ ਹੁਣ ਰਾਜ ਇਹ ਬਣਾਉਣ ਵਾਲਾ ਹੀ ਜਾਣਦਾ, ਆਪਾਂ ਕਹਿਣ ਨੂੰ ਤਾਂ ਕੁਝ ਵੀ ਕਹਿ ਸਕਦੇ ਹਾਂ ਹਨਾ, ਪਰ ਉਹੀ ਗੱਲਾਂ ਦਾ ਕੜਾਹ ਹੋਊਗਾ, ਆਪਾਂ ਜ਼ਿਆਦਾ ਨਹੀਂ ਪੈਣਾ।
ਹੂੰ,
ਇਹ ਮਾੜਾ ਜਿਹਾ ਤਿਜੋਰੀ ਜੀ ਮੰਗੂਗਾ ਖੂਫੀਆ।
ਸਹੀ ਹੈ,
ਤੇ ਪਹਿਲਾਂ ਆਪਾਂ ਇਹਦੇ ਉੱਤੇ ਚੱਲੀਏ ਹਨਾ, ਸੱਜਣਾ ਨੂੰ ਸਾਰਿਆਂ ਨੂੰ ਉੱਤੋਂ ਹਾਲਾਤ ਦਿਖਾਈਏ ਇਹਦੇ। ਆ ਜਾ, ਆ ਜਾਓ, ਆ ਜਾਓ, ਆ ਜਾਓ। ਆਹ ਭਾਈ ਟੁੱਟ ਚੁੱਕਿਆ ਤੇ ਆਹ ਤੁਸੀਂ ਜਮਾਂ ਟੌਪ ਵਾਲਾ ਵਿਊ ਦੇਖ ਸਕਦੇ ਹੋ। ਤੇ ਸੰਗ ਤੋਂ ਆਪਾਂ ਭਾਵ ਕਰ ਸਕਦੇ ਹਾਂ ਕਿਸੇ ਟਾਈਮ ਵੀ ਇੱਥੇ ਇਹਨਾਂ ਦੀਆਂ ਜਿੱਤਾਂ ਦੀਆਂ ਸ਼ਹਿਨਾਈਆਂ, ਨਗਾਰੇ, ਢੋਲ ਢਮੱਕਾ ਹੁੰਦਾ ਹੋਊਗਾ ਨਾ, ਪੂਰੀ ਰੌਣਕ ਫੌਣਕ ਹੁੰਦੀ ਹੋਊ। ਤੇ ਅੱਜ ਇਹਦਾ ਹਾਲ ਬਹੁਤ ਮੰਦਾ ਹੋ ਗਿਆ।
ਸਹੀ ਹੈ।
ਤੇ ਆਹ ਸਾਹਮਣੇ ਦਿਖਾ, ਇੱਕ ਆਪਾਂ ਨੂੰ ਨਿੱਕਾ ਜਿਹਾ ਇੱਥੇ ਸਬੂਤ ਦੇਖਣ ਨੂੰ ਮਿਲਿਆ ਇਹਨਾਂ ਦੀ। ਉਹ ਦੇਖ ਕਲਾਕਾਰੀ ਦਾ, ਉਹ ਸਾਹਮਣੇ ਦਿਖਾ ਛਤਰੀ ਨਹੀਂ ਜਿਹੜੀ ਸੋਨੇ, ਉਹ ਖੂੰਜੇ 'ਚ, ਉਹ ਦੇਖ ਨੀਲਾ ਜਿਹਾ ਪੇਂਟ ਥੋੜਾ ਜਿਹਾ ਦੀਂਦਾ।
ਹਾਂ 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 ਹੈਗਾ।
ਉਹ ਕਲਰ ਕਿਸੇ ਟਾਈਮ ਇੱਥੇ ਆ ਜਿਵੇਂ ਪਿੰਕ ਜੀ ਸ਼ੇਡ ਦਿੱਤੀ ਹੋਈ ਆ ਕੰਧਾਂ ਦੇ ਉੱਤੇ, ਆ ਛਾਤਰੀਆਂ ਦੇ ਉੱਤੇ ਅੱਡੋ ਅੱਡ ਵੱਖੋ ਵੱਖਰੇ ਰੰਗਾਂ ਦੇ ਨਾਲ ਇਹਨੂੰ ਪੇਂਟ ਕੀਤਾ ਹੋਊ, ਜਿਹੜੇ ਸਮੇਂ ਦੇ ਨਾਲ ਖਤਮ ਹੋ ਗਏ, ਧੁੰਦਲੇ ਪੈ ਗਏ, ਹਨਾ।
ਲੈ ਗਏ। ਸਹੀ ਹੈ।
ਤੇ ਆ ਇੱਕ ਉਹ ਜਾ ਕੇ ਉਹ ਤਹਾਂ ਇੱਕ ਮੰਦਿਰ ਬਣਿਆ ਹੋਇਆ, ਠੀਕ ਆ। ਇੱਧਰ ਨੂੰ ਆ ਕੇ ਉਹ ਜ਼ੂਮ ਕਰਕੇ ਦਿਖਾ ਦੇ। ਇਹ ਮੰਦਿਰ ਵੀ ਕਿਉਂਕਿ ਇਹ ਉੱਚੇ ਸਥਾਨ ਤੇ ਬਣਾਇਆ ਗਿਆ, ਇਹ ਇਹਨਾਂ ਦੀ ਸ਼ਰਧਾ ਦੇ ਮੁਤਾਬਕ ਵੀ ਆਪ ਤੋਂ ਉੱਚੀ ਜਗ੍ਹਾ ਤੇ ਰੱਖਿਆ ਹੋਇਆ, ਠੀਕ ਆ। ਤੇ ਇੱਧਰ ਆ ਸਾਰਾ ਖੰਡਿਤ ਹੋ ਗਿਆ, ਇੱਧਰੋਂ ਆ ਸਾਰਾ ਖਤਮ ਹੋ ਗਈ ਕਹਾਣੀ।
ਹੂੰ,
ਤੇ ਆਪਾਂ ਦੂਜੀ ਮੰਜ਼ਿਲ ਤੇ ਆ, ਇਦੋਂ ਬਾਅਦ ਚੋਂ ਆਪਾਂ ਨੀਚੇ ਜਾ ਕੇ ਜਿਹੜੇ ਤਹਿਖਾਨੇ ਨੇ, ਖੁਫੀਆ ਰਸਤੇ ਆ, ਉਹਨਾਂ ਦੇ ਵੀ ਚਾਨਣਾ ਪਾਵਾਂਗੇ। ਤੇ ਆਹ ਆਪਾਂ ਦੇਖ ਲਈਏ ਇੱਧਰ ਵੀ ਆਹ ਕੀ ਗੱਲਬਾਤ ਆ ਭਾਈ, ਇਹਨੂੰ ਮੈਂ ਦੇਖਦਾ ਜੇ ਤਾਂ ਕੋਈ ਹੋਈ ਗੱਲਬਾਤ ਤਾਂ ਤਾਂ ਦਿਖਾ ਦਿਆਂ, ਆ ਜਾ। ਤੇ ਆਹ ਜਿਹੜਾ ਇਹ ਤੋਂ ਪਤਾ ਲੱਗਦਾ ਜਿਹੜਾ ਨਵੇਂ ਕਿਲਿਆਂ ਦੇ ਵਿੱਚ ਉਹ ਆ ਉਰੇ ਚਿੱਟਾ ਪੱਥਰ ਲੱਗਿਆ ਹੋਇਆ, ਇਹ ਕਾਲਾ ਕਾਲਸ ਚ ਆ, ਇਹ ਪੁਰਾਣਾ। ਆਹ ਕੀ ਆ ਭਾਈ ਗੱਲਬਾਤ? ਆਹ ਦਿਖਾ, ਆਹ ਛੱਤ ਦਿਖਾ ਦੇ ਆ ਕੇ। ਆਹ ਦੇਖ, ਆਹ ਉਵੇਂ ਪੁਰਾਣੀ ਆ, ਇਹ ਤਕਰੀਬਨ ਹੋ ਸਕਦੀ ਆ ਵੀ ਪੰਜ ਸੌ ਸਾਲ ਤੋਂ ਪਿੱਛੇ
ਹੋਵੇ।
ਆਹ ਕੀ ਆ ਓਏ?
ਤਹਿਖਾਨਾ।
ਆ ਭਾਈ ਖੋਦਿਆ ਪਿਆ ਸੋਨੇ, ਜਮਾ ਖੁਦਾਈ ਕੀਤੀ ਹੋਈ ਆ, ਜੇਸੀਬੀ ਵਾਲੀ ਖੁਦਾਈ।
ਹੂੰ ਦੇਖ ਕੇ ਮਾੜਾ ਜਿਹਾ
ਵਿੱਚ ਕੋਈ ਭਾਈ ਨਾਗ ਨਾਗ ਦੀਆਂ ਫਣੀ ਚੱਕੀ ਬੈਠਾ ਹੋਵੇ।
ਪਾਸਾ ਦੇਖ ਲਾਂ। ਸਹੀ ਗੱਲ,
ਇਹ ਖਜ਼ਾਨੇ ਵਾਲੀ ਖੁਦਾਈ ਆ ਭਾਈ। ਤੇ ਆ ਫੇਰ ਨਿੱਕਾ ਜਿਹਾ ਇੱਕ ਉਹ ਬਣਿਆ ਹੋਇਆ ਇਹਦੇ ਕੋਲੇ, ਹਨਾ।
ਸਹੀ ਹੈ, ਸਹੀ ਹੈ। ਇਹਦੇ ਉੱਪਰ ਪੌੜੀਆਂ ਨੇ।
ਤੇ ਇਹਦੇ ਉੱਤੇ ਚੜ੍ਹ ਕੇ ਇਹ ਬਸ ਉਹੀ ਉੱਤੋਂ ਢਿਹਾ ਹੋਇਆ ਜਿਹੜਾ ਹੁਣ ਥੱਲੇ ਦੇ ਦੇਖਣ ਵਾਲੀ ਹੈ ਨਾ ਕਿਲੇ ਦੇ ਵਿੱਚ ਇਹਦੇ ਜਗ੍ਹਾ, ਉਹ ਥੱਲੇ ਤਹਿਖਾਨੇ ਨੇ ਖੁਫੀਆ, ਉਹ ਆਪਾਂ ਵਿੱਚ ਜਾ ਕੇ ਦਿਖਾਉਂਦੇ ਆ।
ਸਹੀ ਆ।
ਤੇ ਆਹ ਚੀਜ਼ ਦੇਖਦੇ ਆ ਕੀ ਆ, ਉਰੇ ਆ ਜਾਓ, ਆ ਜਾਓ। ਤੇ ਆਹ ਫੇਰ ਕੋਈ ਮੈਨੂੰ ਇਬਾਦਤਖਾਨਾ ਜਿਹਾ ਲੱਗਦਾ ਸੋਨੇ ਇਹ, ਹਨਾ, ਵੀ
ਹੂੰ ਸਹੀ ਆ। ਹੋਊ ਇਹ ਫੌਜ ਵਾਸਤੇ ਹੀ, ਆਪਣੇ ਵਰਗਿਆਂ ਵਾਸਤੇ।
ਹੋ ਸਕਦਾ ਫੌਜ ਵਾਸਤੇ ਹੋਵੇ। ਇੱਕ ਖਾਸ ਗੱਲ ਹੋਰ ਆ ਜਿਹੜੀ ਆਪਾਂ ਦੱਸਣੀ ਭੁੱਲ ਗਏ ਸੀਗੇ, ਉਹ ਇਹ ਆ ਵੀ ਇੱਥੇ ਸੋਹਣਿਓ ਜਿਹੜਾ ਅਕਬਰ ਸ਼ਕੀਨ ਸੀਗਾ ਨਾ ਇਹਨਾਂ ਦਾ ਪ੍ਰਾਹੁਣਾ, ਉਹ ਵੀ ਇੱਥੇ ਆਉਂਦਾ ਰਿਹਾਗਾ, ਠੀਕ ਆ।
ਹਾਂ ਹਾਂ ਜੀਜਾ।
ਹਾਂ, ਪ੍ਰਾਹੁਣਾ ਹੀ ਸੀ ਇਹਨਾਂ ਦਾ ਜੀਜਾ, ਉਹ ਵੀ ਭਾਈ ਇੱਥੇ ਆਉਂਦਾ ਰਿਹਾਗਾ ਮਾਨ ਸਿੰਘ ਦੇ ਮੌਕੇ, ਕਿਉਂਕਿ ਜਿਹੜਾ ਅਕਬਰ ਬੈਲੀ ਸੀ ਉਹ ਬੈਲੀ ਸੀਗਾ ਪੂਰਾ ਬੰਦਾ ਸ਼ਿਕਾਰ ਕਰਨ ਦਾ ਸ਼ੌਕੀਨ ਸੀ, ਠੀਕ ਆ।
ਓਕੇ, ਜੀਜਾ ਇਹਨਾਂ ਦਾ। ਠੀਕ ਆ, ਸਹੀ ਆ। ਸਕੀਨ ਦੀਗਾ।
ਤੇ ਸ਼ਿਕਾਰ ਖੇਡਣ ਲਈ ਉਹ ਇੱਧਰ ਆਉਂਦਾ ਸੀ ਤੇ ਉਹ ਇੱਥੇ ਠਹਿਰਦਾ ਰਿਹਾਗਾ। ਹੋ ਸਕਦਾ ਭਾਈ ਜਿਵੇਂ ਆਹ ਇਬਾਦਤਖਾਨਾ ਬਣਾਇਆ ਹੋਇਆ ਨਾ, ਹੋ ਸਕਦਾ ਭਾਈ ਅਕਬਰ ਨੇ ਨਮਾਜ਼ ਪੜ੍ਹਨ ਲਈ ਬਣਾਇਆ ਹੋਵੇ, ਕਿਉਂਕਿ ਵੱਡੀ ਉਹਦੀ ਵੀ ਪਾਵਰ ਵੱਡੀ ਸੀ ਅਕਬਰ ਦੀ ਵੀ, ਹੈ ਨਾ।
ਹੂੰ ਸਹੀ ਹੈ।
ਤੇ ਹੁਣ ਆਪਾਂ ਜਿਹੜੇ ਥੱਲੇ ਸੁਰੰਗਾਂ ਨੇ ਆ ਮੇਨ ਥੱਲੋਂ ਐਂਟਰੀ, ਉਹ 'ਚ ਜਾ ਕੇ ਦੇਖਦੇ ਆਂ, ਵੜਦੇ ਆਂ, ਉਹ 'ਚ ਨੂੰ ਕਰਦੇ ਆਂ।
ਚੱਲੀਏ।
ਤੇ ਆਹ ਸੱਜਣੋ ਤੀਜਾ ਗੇਟ ਪੈ ਗਿਆ ਹਨਾ, ਤੀਜਾ ਆ ਗਿਆ ਇਹ ਦਰਵਾਜ਼ਾ, ਇਹ ਮੇਨ ਮਹਿਲ ਆ ਗਿਆ, ਠੀਕ ਆ, ਰਹਿائش ਵਾਲਾ ਇਹ ਮਹਿਲ ਆ।
ਹੂੰ ਹਾਂ ਹਾਂ ਮੇਨ ਦੋ। ਸਹੀ ਹੈ,
ਆ ਇਹਦੇ ਵਿੱਚ ਵੀ ਕਿਤੇ ਤਕੜਾ ਦਰਵਾਜ਼ਾ ਲੱਗਿਆ ਹੋਊ, ਆ ਉਹਨੂੰ ਸਪੋਰਟ ਲਈ ਬਣਾਇਆ ਗਿਆ। ਤੇ ਆ ਇੱਕ ਤਰੀਕੇ ਦਾ ਹਾਲ ਟਾਈਪ ਆ ਨਾ ਵੱਡਾ। ਆ ਸੱਤ ਦਿਖਾ ਦੇ, ਜਮਾ ਡਿੱਗਣ ਦੇ ਕਿਨਾਰੇ ਆ ਸੱਤ। ਤੇ ਆਹ ਦੇਖ ਲਓ, ਆਹ ਲਾਡਲੇ ਦਿਖਾ, ਉਹ ਤੁਹਾਡੀ, ਓਏ ਹੋਏ ਹੋਏ, ਆਹ ਦੇਖਾ ਗੋਲ ਚਣਾਈ ਕਰਕੇ ਜਿਵੇਂ ਡਾਟ ਨਹੀਂ ਲੱਗਦੀ ਹੁੰਦੀ ਆਪਣੇ, ਉਹ ਸਿਸਟਮ ਨਾਲ ਹੀ ਉਹ ਇਹੀ ਕਲਾ ਨਾਲ ਬਣਦਾ ਸੀ।
ਸਹੀ ਹੈ। ਓ ਹੋ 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 ਜਾਨਵਰ। ਹਾਂ,
ਉਦੋਂ ਕਿਹੜਾ ਸਰੀਆ ਪੈਂਦਾ ਸੀ। ਆਹ ਦੇਖ, ਆਹ ਕਿਵੇਂ ਦੇਖਾ ਪੱਥਰ ਐ ਸ਼ੇਪ ਤੇ, ਇਹ ਵੀ ਐ ਭਰਾਈ ਕੀਤੀ ਹੋਈ ਐ ਇਹਦੀ, ਐ ਸਿੱਧੀ ਚਣਾਈ ਨਹੀਂ ਚੱਕੀ ਹੋਈ, ਐ ਟੇਢੀ ਲਾ ਲਾ ਕੇ ਚਣਾਈ ਚੱਕੀ ਹੋਈ ਆ ਸਾਰੀ।
ਪੱਥਰ ਹੀ ਲਾਇਆ ਹੋਇਆ।
ਆਹ ਦੇਖ ਇਹਨੂੰ ਵੀ, ਆਹ ਮੈਨੂੰ ਲੱਗਦਾ ਬਾਅਦ ਚੋਂ ਭਰਿਆ ਗਿਆ ਸੋਨੇ, ਉਰੋਂ ਇਹ ਖੁੱਲਾ ਹੋਊ ਇੱਧਰ ਨੂੰ, ਇਹ ਬਾਅਦ ਚੋਂ ਭਰਿਆ ਗਿਆ।
ਹਾਂ, ਕੋਈ ਨਾ ਕੋਈ ਸਾਰੀ ਬਾਅਦ ਚ ਕਰਾਈ ਹੋਊ ਇਹਨਾਂ ਨੇ।
ਹਾਂ ਹਾਂ, ਆਹ ਕਿਸੇ ਟਾਈਮ ਆਹ ਦੇਖ, ਆਹ ਜਿਵੇਂ ਬਣਾਇਆ ਨਹੀਂ ਆ ਬਾਦਰਾ ਜਿਹਾ, ਇਹ ਕਿਸੇ ਟਾਈਮ ਵੱਡਾ ਹੋਊਗਾ, ਇਹ ਸਮੇਂ ਦੇ ਨਾਲ ਭਾਈ ਟੁੱਟ ਗਿਆ।
ਹਾਂ
ਤੇ ਉਹ ਦਿਖਾ, ਉਹ ਲਾਲ ਜੀ ਨਹੀਂ ਕਰੀ ਹੋਈ ਉਹਦੇ ਕਲਰ, ਕਿਸੇ ਟਾਈਮ ਆਹ ਦੇ ਐ ਬਾਦਰਾ ਇਹ ਤਾਹਾਂ ਨੂੰ ਜਾ ਕੇ ਜੁੜਦਾ ਹੋਊ।
ਹਾਂ ਹਾਂ
ਤੇ ਹੋ ਸਕਦਾ ਉਹ ਸੋਨੇ ਉਹ ਗੇਟ ਦਿਖਦਾ ਨਾ, ਹੋ ਸਕਦਾ ਭਾਈ ਉਹ ਗੇਟ ਐ ਘੁੰਮਦਾ ਹੋਵੇ ਉੱਥੋਂ, ਹਨਾ, ਸਪੋਰਟ ਹੋਵੇ, ਇਹ ਟੁੱਟ ਗਿਆ।
ਸਹੀ। ਹੂੰ ਸਹੀ ਆ।
ਤੇ ਆਹ ਚੀਜ਼ ਦਿਖਾ, ਆਹ ਜਿਹੜੇ ਆਲੇ ਜਿਹੇ ਨਹੀਂ ਬਣੇ ਬਣੇ ਹੋਏ ਆਹ, ਇਹ ਦਿਖਾ ਦੇ।
ਹਾਂ
ਇਹ ਰਾਜਪੂਤਾਨਾ ਸ਼ੈਲੀ ਤੇ ਮੁਗਲ ਸ਼ੈਲੀ ਦੋਨੇ ਇਹ ਰਲ ਮਿਲ ਕੇ ਇਹ ਚੀਜ਼ਾਂ ਬਣਾਈਆਂ ਹੋਈਆਂ ਨੇ, ਕਿਉਂਕਿ ਮਾਨ ਸਿੰਘ ਮੌਕੇ ਤਾਂ ਮੁਗਲ ਸ਼ੈਲੀ ਆ ਗਈ ਸੀ।
ਸਹੀ ਹੈ। ਹੂੰ
ਤੇ ਜਿਹੜਾ ਪਹਿਲਾਂ ਆਹ ਦਿਖਾ, ਆਹ ਭਾਈ ਅਵਸ਼ੇਸ਼ ਪਏ ਨੇ ਹੱਡੀਆਂ, ਠੀਕ ਆ। ਇਹ ਮੇਰੇ ਹਿਸਾਬ ਨਾਲ ਸ਼ਿਵਲਿੰਗ ਬਣਿਆ ਹੋਇਆ ਉੱਤੇ, ਕੋਈ ਇੱਥੇ ਮੰਦਿਰ ਦੀ ਹੋਊਗੀ, ਉਹ ਟੁੱਟ ਟੁੱਟ ਕੇ ਗਿਰ ਗਈ। ਓਏ ਆਹ ਕੀ ਹੋਇਆ ਪਿਆ ਬਾਬੇ?
ਆਹ ਕੀ ਕਰਿਆ ਪਿਆ?
ਆਹ ਭਾਈ ਤਹਿਖਾਨਾ ਸੀਗਾ ਥੱਲੇ, ਦੇਖ ਆਹ ਟੁੱਟ ਗਿਆ ਸਾਰਾ।
ਟੁੱਟ ਗਿਆ।
ਦੇਖ ਆਹ ਟੁੱਟ ਕੇ ਦੇਖ, ਉਹ ਕਿੱਡਾ ਦੇਖੀ, ਉਹ ਪਿਆ ਦੇਖੀ ਇੱਕ ਤਰੀਕੇ ਦਾ ਪੱਥਰ ਕਿੱਡਾ ਬਾਈ, ਐਡੇ ਐਡੇ ਪੱਥਰ ਦੀਆਂ ਐਡੀਆਂ ਐਡੀਆਂ ਸਲੈਬਾਂ ਸੀਗੀਆਂ ਇਹ ਕੱਟ ਕੇ।
ਪੱਥਰ ਹੀ ਕਿੱਡਾ ਨਾ ਵੇਖ ਲੈ। ਆਹ ਦੇ ਆਹ ਸਾਰੀਆਂ ਸਲੈਬ ਹੀ ਆ ਇਹ।
ਹਾਂ, ਇਹ ਗਿਰ ਗਈਆਂ, ਸੱਤ ਵੀ ਗਿਰਨ ਦੇ ਕਿਨਾਰੇ ਹੀ ਆ ਜਮਾ ਹੁਣ।
ਹੂੰ
ਹੋ ਸਕਦਾ ਬਸ ਆਉਂਦੇ ਦੋ ਚਾਰ ਸੀਜ਼ਨਾਂ 'ਚ ਢਹਿ ਜਾਵੇ। ਆਹ ਦੇਖ, ਉਹ ਦਿਖਾ ਆਹ ਤਾਂ।
ਸਹੀ ਗੱਲ ਆ। ਉਹ ਲਾਇਆ ਹੋਇਆ ਬਈ ਲਾਲ ਜਿਹਾ, ਆਹ ਅਸਲੀ ਚੀਜ਼ ਖੜੀ ਆ।
ਹਾਂ
ਇਹ ਥੋੜਾ ਜਿਹਾ ਸਪੈਸ਼ਲ ਪੱਥਰ ਮੰਗਾਇਆ ਹੋਊ ਹਨਾ ਇਹ ਅੱਡ।
ਹਾਂ, ਇਹ ਜਿਹੜਾ ਰਾਸਤਾ ਨਹੀਂ ਹੁਣ ਸੱਤਾਂ ਦੇ ਨਹੀਂ ਆਪਣੇ ਸਲੈਬਾਂ ਹੀ ਪਾਉਂਦੇ, ਉਹੀ ਟਾਈਪ ਦਾ ਪੱਥਰ ਆ ਇਹ ਪੁਰਾਣਾ, ਠੀਕ ਆ, ਲਾਇਆ ਹੋਇਆ।
ਹਾਂ ਠੀਕ ਹੈ।
ਆਹ ਦੀਵਾਰ ਵੀ ਇੱਥੇ ਆ ਪੂਰੀ ਖੜੀ ਹੋ ਗਈ। ਆਹ ਦੇਖੋ ਸਤਰੀ ਜੀ ਦੇਖ ਕੱਲੀ ਹੋਈ ਕਿਵੇਂ ਖੜੀ ਆ ਹਨਾ।
ਹੂੰ
ਆਹ ਸਾਰੀ ਢਹਿ ਢੇਰੀ ਹੋ ਗਈ। ਤੇ ਉੱਤੇ ਜਾਣ ਦਾ ਹੁਣ ਇਹਦੇ ਰਸਤਾ ਵੀ ਉਹ ਉਹ ਦਿਖਾ ਦੇ, ਉਹ ਉੱਤੇ ਜਾਣ ਦਾ ਰਸਤਾ ਸੀ, ਉਹ ਵੀ ਢੇਰ ਢੇਰੀ ਹੋਇਆ ਪਿਆ ਸਾਰਾ, ਖਤਮ ਕਹਾਣੀ ਹੋਈ ਪਈ ਆ, ਟਾਟਾ ਬਾਏ ਬਾਏ ਆ।
ਢਹਿ ਗਿਆ, ਹਾਂ ਸਹੀ ਆ।
ਇੱਧਰ ਨੂੰ ਆਹ ਕੀ ਆ ਬਾਬੇ? ਤੇ ਇਹੋ ਜਿਹੇ ਤੁਹਾਨੂੰ ਇਹਦੇ ਵਿੱਚ ਬਹੁਤ ਗਿਣਤੀ ਕਮਰੇ ਦੇਖਣ ਨੂੰ ਮਿਲਣਗੇ ਕਿਲਿਆਂ ਦੇ ਵਿੱਚ, ਅਕਸਰ ਹੀ ਇਹੋ ਜਿਹੇ ਬਹੁਤ ਕਮਰੇ ਹੁੰਦੇ ਆ।
ਦੇਖ ਸਹੀ ਆ, ਇਹ ਵੀ ਖਤਮ ਹੀ ਆ।
ਤੇ ਇੱਧਰ ਨੂੰ ਆ ਜਾ। ਹਾਂ, ਇਹ ਵੀ ਖਤਮ ਆ ਕਹਾਣੀ।
ਦੇਖ ਕੇ ਇੱਥੋਂ ਮਾੜਾ ਜਿਹਾ।
ਤੇ ਆਹ ਇੱਕ ਤਰੀਕੇ ਦੀ ਫੇਰ ਭਾਈ ਦੀਵਾਰ ਬਣੀ ਹੋਈ ਆ, ਇਹ ਬਾਅਦ ਚੋਂ ਚਣਾਈ ਹੋਈ ਲੱਗਦੀ ਆ ਮੈਨੂੰ ਤਾਂ ਇਹ ਇਹ ਤਾਂ ਨਹੀਂ ਬਾਹਲੀ ਪੁਰਾਣੀ।
ਸਹੀ ਆ। ਇਹ ਤਾਂ ਹਾਂ ਆਪਣੀ ਬਣਾਈ ਆ ਵੀ ਇਮਾਰਤ ਬਾਅਦ ਚ ਬਣੀ ਹੋਈ ਹੈਗੀ ਦੋਸਤੋ,
ਹਾਂ, ਆਹ ਇਮਾਰਤ ਇਹ ਚੈੱਕ ਕਰਨੀ ਪਊ ਥੱਲੇ ਦੀ ਜਾ ਕੇ ਨਾ, ਇਹ ਕੀ ਆ ਇਮਾਰਤ ਹੈ ਨਾ।
ਇਹ ਤਾਂ ਹੁਣੀ ਬਣੀ ਲੱਗਦੀ। ਹੂੰ ਸਹੀ ਆ, ਚੈੱਕ ਕਰਨੀ ਪਊ।
ਇਹਨੂੰ ਦੇਖਾਂ ਚੈੱਕ ਕਰਕੇ, ਇੱਧਰ ਨੂੰ ਖੜ ਜਾ ਇੱਕ ਮਿੰਟ।
ਬਸ ਦੇਖ ਕੇ ਮੈਂ ਕਹਿੰਦਾ ਫਿਸਲਣ ਮਾੜਾ ਦੇਖ ਕੇ ਉਸਤਾਦ ਰਹਿਣ ਦੇ ਬਸ, ਢਹਿ ਢੇਰੀ ਹੋਇਆ ਬਸ।
ਹਾਂ ਭਾਈ, ਢਹਿ ਢੇਰੀ ਹੋਇਆ ਪਿਆ ਸਾਰਾ, ਕੋਈ ਛੱਤ ਨਹੀਂ, ਕੰਧ ਹੀ ਆ ਇਕੱਲੀ ਖੜੀ ਇਹ ਬਾਬੇ।
ਆ ਦਿਖਾ ਦਿੰਦੇ ਲੈ, ਇੱਥੋਂ ਹੀ ਖੜ ਕੇ ਦਿਖਾ ਦੇ ਲੈ, ਇੱਥੇ ਹੀ ਖੜ ਕੇ ਜੇ ਦਿਖਾ ਦੇ ਲੈ ਕੀ ਹੈ ਇੱਥੇ, ਬਸ ਬਾਹਲਾ ਨਾ ਜਾਈਂਗਾ ਜਾਂ।
ਹਾਂ ਹਾਂ, ਆਹ ਦੇਖ ਲਓ ਭਾਈ, ਸਾਰਾ ਖਾਤਮਾ ਕਹਾਣੀ ਆ। ਬਾਅਦ ਚੋਂ ਆ ਦੀਵਾਰ ਦੀ ਬਾਅਦ ਚੋਂ ਚੜਾਈ ਹੋਈ ਆ, ਘੇਰਾ ਘੁੰਮਦਾ। ਤੇ ਆਹ ਥੱਲੇ ਦਿਖਾ ਦੇ, ਉਹ ਬਾਂਦਰ ਜਿੱਥੇ ਬੈਠੇ ਆ ਮੌਂਕੀ ਭਾਈ, ਉੱਥੇ ਤੱਕ ਇਹ ਸਾਰਾ ਘੁੰਮਦਾ ਸੀ।
ਹੂੰ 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 ਆਹ ਦੇਖੋ ਆਹ ਬੈਠੇ ਨੇ।
ਆਹ ਮੈਨੂੰ ਮੰਦਰ ਲੱਗਦਾ ਥੱਲੇ ਕੁੱਲ ਦੇਵੀ ਵਾਲਾ ਉਹ ਬਾਅਦ ਚੋਂ ਹੁਣ ਉਹਦੀ ਰੈਨੋਵੇਸ਼ਨ ਜੀ ਹੋ ਗਈ, ਨਵਾਂ ਬਣ ਗਿਆ, ਤੇ ਉਹ ਪੁਰਾਣਾ ਲੱਗਦਾ।
ਓਕੇ ਹਾਂ ਹਾਂ ਇਹ ਆ ਕੁੱਲ।
ਤੇ ਆਹ ਬੇਸ਼ੱਕ ਆਹ ਇੱਕ ਤਰੀਕੇ ਦਾ ਬੇਸ਼ੱਕ ਜਿਹੜਾ ਮਹਿਲ ਦੇ ਆਲੇ ਦੁਆਲੇ ਇੱਕ ਸੁਰੱਖਿਆ ਘੇਰਾ ਬਣਾਇਆ ਹੋਇਆ, ਇਹਦੇ ਵਿੱਚ ਕੋਈ ਨਾ ਕੋਈ ਜੁਗਾੜਮੈਂਟ ਭਾਈ ਇਹਨਾਂ ਦਾ ਰੱਖਿਆ ਖਾਤਰ ਹੋਊ, ਠੀਕ ਆ।
ਸਹੀ ਆ ਸਹੀ ਆ
ਤੇ ਹੁਣ ਆਪਾਂ ਇੱਧਰ ਦੀ ਦੇਖਦੇ ਹਾਂ, ਜੇ ਉੱਤਰ ਨੂੰ ਜਗ੍ਹਾ ਮਿਲੀ ਫੇਰ ਇਹਦੇ ਨੀਚੇ ਜਾਵਾਂਗੇ ਆਪਾਂ ਥੱਲੇ, ਠੀਕ ਆ।
ਸਹੀ ਆ।
ਥੱਲੇ ਜਾ ਕੇ ਜਿਹੜੇ ਖੁਫੀਆ ਇਹਦੇ ਵਿੱਚੋਂ ਰਸਤੇ ਨਿਕਲਦੇ ਆ, ਤਹਿਖਾਨੇ ਆ, ਉਹਨਾਂ ਨੂੰ ਖੰਗਾਲਦੇ ਆ, ਕਿਉਂਕਿ ਤਹਿਖਾਨੇ ਹਮੇਸ਼ਾ ਥੱਲੇ ਹੀ ਹੁੰਦੇ ਨੇ, ਉੱਤੇ।
ਉਹ ਥੱਲੇ ਨਹੀਂ ਮਿਲਣਗੇ, ਥੱਲੇ ਹੀ ਹੁੰਦੇ ਨੇ।
ਆਹ ਕੀ ਸਿਸਟਮ ਆ ਬਾਬੇ?
ਇਹ ਕੀ ਚੀਜ਼ ਆ? ਗਿਆ ਹੈ ਤਾਂ ਖਤਮ ਹੀ ਹੋਇਆ, ਪਰ ਫਿਰ ਵੀ ਮੈਂ ਉਰੀ ਖੜ ਜਾਣਾ।
ਖੜ ਜਾ, ਇੱਥੇ ਹੀ ਖੜ ਜਾ ਤੂੰ, ਮੈਂ ਦੇਖਦਾ।
ਮਾੜਾ ਜਿਹਾ ਦੇਖ ਕੇ ਫਿਸਲਣ ਜੀ ਆ, ਪੱਥਰ ਜੇ ਹਿੱਲੇ ਪਏ ਨੇ, ਮਾੜਾ ਜਿਹਾ ਦੇਖ ਕੇ ਪ੍ਰਧਾਨ ਬਸ ਉਰੋਂ ਹੀ ਦਿਖਾ ਦੇ,
ਹਾਂ, ਆਦਾ ਜਮੀ ਢਹਿ ਢੇਰੀ ਹੋ ਗਿਆ, ਅਵਸ਼ੇਸ਼ ਹੱਡੀਆਂ ਹੀ ਨੇ, ਹੱਡੀਆਂ ਹੀ ਨੇ, ਜਿਵੇਂ ਡਾਇਨਾਸੌਰ ਦੀਆਂ ਨਿਕਲਦੀਆਂ ਨੇ ਨਾ ਹੁਣ।
ਕਿਉਂਕਿ ਡੈਨਾ ਉੱਪਰੋਂ ਉਹ ਦੇਖੋ ਥੋੜੀ ਜਿਹੀ ਫਿਸਲਣ ਜੀ ਆ, ਦੇਖੋ ਪੱਥਰ ਜੇ ਡਿੱਗ ਡਿੱਗ ਕੇ ਕੁਛ ਨਾ ਕੁਛ ਹੋਈ ਜਾਂਦਾ।
ਹਾਂ, ਐ ਨਹੀਂ ਪਤਾ ਕਿੰਨੇ ਕਿ ਇਹਨਾਂ ਨੇ ਬੈਰੀਆਂ ਦੀਆਂ, ਦੁਸ਼ਮਣਾਂ ਦੀਆਂ, ਆਪਣੇ ਵਰਗੇ ਦੀਆਂ ਮਾੜੇ ਮੋਟੇ ਜਿਹੜੇ ਕਰਦੇ ਹੋਣਗੇ, ਉਨੀ ਇੱਕੀ ਕਿੰਨੇ ਕੀ ਇਹ ਚ ਦਫਨ ਕਰਤੇ ਹੋਣੇ ਇਹਨਾਂ ਨੇ।
ਹੂੰ ਸਹੀ ਸਹੀ ਗੱਲ ਆ। ਦੇਖ ਕੇ ਦੋਸਤੋ ਫਿਸਲਣ ਨਾਲ ਦੇਖ ਕੇ ਆਏ ਉਰੀ ਖੜ ਗਿਆ ਮੈਂ।
ਖੜ ਜਾ, ਇੱਥੇ ਹੀ ਖੜ ਜਾ ਤੂੰ। ਹਾਂ, ਆਹ ਇੱਕ ਤਰੀਕੇ ਦਾ ਫੇਰ ਕਕਸ਼ ਜਿਹਾ ਬਣਾਇਆ ਹੋਇਆ, ਸੈਨ ਸੈਨਿਕਾਂ ਖਾਤਰ ਹੀ ਹੋਊ ਇਹ ਬੇਸ਼ੱਕ।
ਸਹੀ ਆ।
ਤੇ ਆਹ ਚੀਜ਼ ਆਪਾਂ ਦੇਖਦੇ ਹਾਂ ਪਹਿਲਾਂ ਵੀ ਆਹ ਕੀ ਚੀਜ਼ ਆ, ਹਨਾ?
ਹੂੰ, ਸਹੀ ਆ।
ਇੱਥੋਂ ਦੀ ਉਤਰਿਆ ਜਾਊ
ਉਰੋਂ ਦੀ ਦੇਖ ਲੈਂਦੇ ਆ। ਰੋਕਾ ਮਾੜਾ ਜੀ, ਇੱਕ ਮਿੰਟ ਰੋਕ ਲੈਣਾ।
ਹੋਰ
ਥੋੜੋ ਕੀ ਮਾੜਾ ਜਿਹਾ ਉਰੇ ਕੇ ਮਾੜਾ ਜਿਹਾ। ਹੁਣ ਮੈਂ ਕਿਵੇਂ ਉਤਰੂ ਉਰੋਂ, ਫਸ ਗਿਆ ਕੰਮ।
ਹੈ। ਆਹ ਤਾਂ ਭਾਈ ਸਾਲ ਹੀ ਲਾਉਣੀ ਪਊ ਬਾਬੇ।
ਦੇਖ ਕੇ ਖੜਾ ਮਾੜਾ ਜਿਹਾ, ਦੇਖ ਕੇ ਜਮਾ ਨਾ ਜਮਾ।
ਹੈ ਆਹ ਦੇਖ, ਖੜਿਆ, ਮੈਨੂੰ ਥੱਲੇ ਫੋਨ ਫੜਾ ਦੇ, ਮੈਂ ਜਾਣਾ ਇੱਕ ਮਿੰਟ।
ਸਹੀ ਆ ਗੱਲ। ਕਿਉਂ ਐ ਨਾ, ਇਹਦਾ ਮਿੰਟ ਜੀ ਲੱਗੂ ਪੱਥਰ। ਓਹੋ ਹੋ ਹੋ ਹੋ, ਦੋ ਤੋਂ ਘੱਟ ਤੋਂ ਘੱਟ ਦਸ ਫੁੱਟ ਛਾਲ ਮਾਰੀ ਉਸਤਾਦ ਨੇ, ਮੇਰਾ ਔਖਾ ਹੋ ਗਿਆ ਹੁਣ।
ਲਿਆ
ਮੈਂ ਤੂੰ ਹੁਣ ਕੈਮਰਾ ਹੀ ਫੜ ਲਿਆ ਚੱਲਦਾ ਚੱਲਦਾ ਹੀ। ਆਏ
ਲੈ ਭਾਈ,
ਲੈ ਫਿਰ ਹੁਣ ਮੇਰੀ ਵਾਰੀ ਆ।
ਚੱਲ ਵੀ ਚੱਲ ਓਏ ਓਏ ਤੇਰੀ।
ਏ ਓਏ
ਲਿਆ ਇੱਧਰ ਨੂੰ ਦੇਖਦੇ ਆ ਭਾਈ ਆਹ ਕੀ ਸਿਸਟਮ ਆ। ਫੜ ਲੱਠ, ਫੜ ਲਾ।
ਲਿਆ ਲੱਠ ਫੜਾ।
ਆਹ ਭਾਈ ਕੀ ਸਿਸਟਮ ਆ, ਇਹਨੂੰ ਦੇਖਦੇ ਆ ਹੁਣ। ਆਹ ਢਹਿ ਢੇਰੀ ਹੋਇਆ ਹੋਇਆ।
ਸਹੀ ਆ, ਇਹ ਉਹੀ ਆ ਜਿਹੜਾ ਦਿਖਾਇਆ ਸੀ ਆਪਾਂ ਨੇ।
ਆਹ ਦੇਖੋ ਕਿੰਨਾ ਕਿੰਨਾ ਖੰਡਰਾ ਨਾ ਜਮਾ। ਆਹ ਦੀਵਾਰ ਫੇਰ ਇਹਦੀ ਘੁੰਮਦੀ ਆ। ਆਹ ਆਪਾਂ ਦੇਖਣਾ ਵੀ ਕੀ ਸਿਸਟਮ ਆ ਆਹ ਭਾਈ, ਕਿਉਂਕਿ ਇਹਦਾ ਜਿਹੜਾ ਗੁੰਬਦ ਜਿਹਾ ਨਾ, ਇਹ ਮੈਨੂੰ ਸ਼ੱਕ ਪਾਉਂਦਾ ਵੀ ਇਹ ਤਾਰਾਂ ਇਹਦੀਆਂ ਅਕਬਰ ਨਾਲ ਜੁੜਦੀਆਂ ਨੇ ਫੇਰ।
ਸਹੀ ਆ, ਸਹੀ ਆ।
ਇਹ ਕੀ ਹੋਇਆ, ਇਹ ਕੀ ਸਿਸਟਮ ਆ ਬਾਬੇ? ਯੋ ਕਿਆ ਹੈ ਭਾਈ? ਇੱਕ ਤਰੀਕੇ ਦਾ ਹੈ ਤਾਂ ਇਹ ਇੱਕ ਤਰੀਕੇ ਦਾ ਮੰਦਰ ਜਿਹਾ। ਉਹ ਦੇਖੋ ਸੱਤ ਦੇਖੋ ਇਹਦੀ, ਜਿਵੇਂ ਐ ਸਲੈਬਾਂ ਟੇਢੀਆਂ ਨਾ ਖੰਭੇ ਨੂੰ ਆਈਆਂ ਨਾ, ਐ ਰੱਖ ਰੱਖ ਕੇ ਰੱਖ ਰੱਖ ਕੇ ਉਵੇਂ ਬਣਾਇਆ ਹੋਇਆ।
ਯੂਨੀਕ ਹੂੰ
ਦੇਖ ਸੱਤ।
ਯੂਨੀਕ ਚੀਜ਼ ਆ ਇਹ, ਕਦੇ ਦੇਖੀ ਨਹੀਂ ਸਾਰੀ, ਇਹ ਝਾੜਨ ਨੂੰ ਵੀ ਬਣਿਆ ਹੋਇਆ।
ਹਾਂ ਹਾਂ, ਇੱਥੇ ਲਾ। ਆਹ ਦੇਖ, ਆਹ ਦੇਖ ਬਾਬੇ,
ਹੂੰ ਸਹੀ ਆ,
ਆਹ ਫੇਰ ਇੱਥੇ ਹੋ ਸਕਦਾ ਭਾਈ ਕੋਈ ਮੂਰਤੀ ਰੱਖੀ ਹੋਵੇ, ਹਨਾ?
ਕੁਛ ਵੀ ਹੋ ਸਕਦਾ।
ਹਾਂ, ਮੈਨੂੰ ਤਾਂ ਇਹੀ ਸ਼ੱਕ ਪੈਂਦੀ ਆ।
ਬਣਾਵਟ ਇਹਦੀ ਹੋਰ ਤਰੀਕੇ ਦੀ ਆ, ਸੱਚਾਈ ਕੁਛ ਹੋਰ।
ਬਨਾਵਟ ਥੋੜੀ ਜਿਹੀ ਵੱਖਰੀ ਆ।
ਹੂੰ ਆ ਕਿੱਥੇ ਆ ਗਏ?
ਇੱਧਰ ਨੂੰ ਦਿਖਾਉਣੇ ਆ ਕੀ ਆ। ਆਹ ਤਾਂ ਭਾਈ ਕੀੜੀ ਚੜਾਉਣ ਖਾਤਰ ਪਾਣੀ।
ਇਹ ਬਾਹਰ ਜਾਣ ਨੂੰ ਆ ਗਿਆ
ਆ ਫੇਰ ਬਾਹਰ ਜਾਣ ਨੂੰ ਆ ਗਿਆ ਥੱਲੇ।
ਸਿਕਿਉਰਿਟੀ ਵਾਸਤੇ।
ਹਾਂ, ਤੇ ਆ ਜਾਓ ਆਪਾਂ ਖੱਡ 'ਚ ਵੜਦੇ ਆ ਜਾ ਕੇ।
ਹੁਣ ਹੁਣ ਹੁਣ
ਮੇਨ ਆਹ ਦੇਖ ਸੁਰੰਗ ਜੀ ਆ ਸੋਨੇ, ਇਹ 'ਚ ਵੀ ਜਾਣਾ ਬਣਦਾ ਹਨਾ।
ਹੂੰ ਇਹ ਸ਼ੁਰੂ ਚ ਵੀ ਦੇਖੀ ਦੀ। ਨਾ ਨਾ ਨਾ, ਐਂ ਦਿਖਾ ਦੇ ਬਸ ਖੜ ਕੇ, ਇਹਦੇ ਵਿੱਚ ਕੀ ਹੋਊ ਯਾਰ, ਕੀ ਪਤਾ ਕੀ ਹੋਊਗਾ ਉਰੇ।
ਹੈ ਇਹਨੂੰ ਦੇਖਣ ਦੇ ਹੈ
ਕੋਈ ਹੈ ਤਾਂ ਹੈ ਨਹੀਂ, ਆਪਾਂ ਨੂੰ ਮਿਲੇ ਹੀ ਨਹੀਂ ਕੋਈ। ਬਾ ਐਂ ਦਿਖਾ ਦਿੰਦਾ ਮੈਂ, ਬਾ ਤੂੰ ਆ ਜਾ।
ਕੀ ਆ ਇਹ ਸਿਸਟਮ। ਖੜ ਜਾ ਖੜ ਜਾ।
ਓਏ ਆ ਜਾ, ਇੱਥੇ ਕੀ ਆ? ਲੈ ਦੇਖ
ਆ ਭਾਈ ਇਹ 'ਚ ਖਜ਼ਾਨਾ ਪਿਆ ਇੱਕ। ਆਹ ਦੇਖੋ, ਆਹ ਖਜ਼ਾਨਾ ਉਧਰ ਵੀ ਮੁੜਦੀ ਆ ਸੋਨੇ।
ਲੈ ਲੈ, ਬਸ ਆ ਜਾ ਮੁੜਿਆ, ਬਸ ਰਹਿਣ ਦੇ, ਆਪਾਂ ਨਹੀਂ ਦੇਖਣਾ ਇਹ।
ਹੈ ਬਾਹਲੀ ਨੀਵੀਂ ਆ ਇਹਦੇ ਵਿੱਚ, ਵੜਿਆ ਤਾਂ ਨਹੀਂ ਜਾਣਾ।
ਓਏ ਆਪਾਂ ਨੂੰ ਕਿਹੜਾ ਕੋਈ ਸਾਲਾ
ਇੱਕ ਮਿੰਟ ਮੈਂ ਵੜ ਕੇ ਦੇਖਦਾ, ਦੂਰ ਹੋ ਕੇ ਦੂਰ। ਇੱਕ ਮਿੰਟ ਮੈਂ ਦੇਖਦਾ ਵੜ ਕੇ। ਭੈਣ ਦੀਆਂ ਭਾਈ ਇੱਕ ਉਧਰ ਨੂੰ ਮੁੜਦਾ ਮੋੜ ਜਿਹਾ ਦੇਖਾਂ ਜਾ ਕੇ, ਨਿਕਲੇ ਨਿਕਲੇ ਹੀ ਨਹੀਂ ਜਾਣਾ ਫਿਰ ਇਹਦੇ ਵਿੱਚ।
ਦੇਖ ਲੈ, ਪਰ ਜੇ ਕੋਈ ਰਿਸਕ ਨਾ ਹੋਵੇ ਲਾਈਟ ਲਾ ਲਾ, ਬਸ ਰਹਿਣ ਦੇ, ਆ ਜਾ।
ਇਹ ਤਾਂ ਕੂਣੀਆਂ ਤੇ ਰਿੰਗ ਕੇ ਜਾਣਾ ਪਊ ਬਾਬੇ ਇਹਦੇ ਵਿੱਚ।
ਸਹੀ ਗੱਲ ਆ। ਇਹ ਤਾਂ ਦੂਏ ਲੋਟ ਵਾਲਾ ਪੈ ਕੇ ਜਾਣ ਵਾਲਾ।
ਹੈ ਪੈ ਕੇ ਜਾਣਾ
ਇਹ ਤਾਂ ਯਾਰ ਬਹੁਤ ਔਖਾ ਬਣਾਇਆ ਹੋਇਆ ਇਹ ਤਾਂ। ਜਿਹੜਾ ਇਹਦੇ ਬਾਰੇ ਜਾਣਦਾ ਹੋਊਗਾ ਰਾਜਾ, ਇਹ ਨਹੀਂ ਪਤਾ ਮਰਵਾ ਦਿੰਦਾ ਉਹਨੂੰ ਵੀ ਇਹ ਖਬਰਾਂ ਕੀ ਰੱਖਿਆ ਉਹ।
ਫੇਰ। ਹਾਂ, ਹੋ ਸਕਦਾ ਭਾਈ ਕੀ ਰਾਜ ਹੋਵੇ ਇਹਦੇ ਅੰਦਰ ਯਾਰ। ਫਿਰ
ਬਸ ਉਹ ਰਹਿਣ ਦੇ, ਇਹ ਤਾਂ ਭਾਈ ਹੜ ਮੰਨਦਾ ਨਹੀਂ ਹੈਗਾ ਉਸਤਾਦ। ਬਸ।
ਕਿਆ ਹੈ ਹੈ ਤਾਂ ਜਮੀ ਭਾਈ ਕੀ ਹੈ ਇਹ ਸਿਸਟਮ?
ਆ ਜਾ, ਆ ਜਾ ਬਸ।
ਇੱਥੇ ਜਾ ਕੇ ਬੰਦ ਆ ਜਮੀ ਇਹ।
ਗਾਹਾਂ ਜਾਊਗਾ ਇਹਦਾ ਤੀਹ ਚਾਲੀ ਫੁੱਟ ਗਾਹਾਂ।
ਹੈ ਇਹ ਚਾਲੀ ਫੁੱਟ ਤਾਂ ਨਹੀਂ ਗਾਹਾਂ ਜਾਂਦਾ ਇਹ।
ਵੀਹ ਕੁ ਜਾਂਦਾ ਉਹ।
ਨਾ ਮੋੜ ਜਿਹਾ ਪਾ ਕੀ ਆ ਬਸ। ਇੱਕ ਮਿੰਟ ਕੈਮਰਾ ਫੜਾ ਲੈ, ਦਿਖਾਵਾਂ।
ਲੈ ਦਿਖਾ ਫਿਰ ਦਰਸ਼ਕਾਂ ਨੂੰ, ਹੁਣ ਜੁੜੇ ਹੋਏ ਨੇ ਵੀ ਕੀ ਕਹਿੰਦੇ ਨੇ।
ਆ ਭਾਈ ਅੰਦਰ ਦਾ ਮਾਹੌਲ ਆ ਦੇਖੋ, ਆ ਥੋੜਾ ਜਿਹਾ ਅੰਦਰ ਘੁਮਾ ਜਿਆਗਾ ਥੋੜਾ ਜਿਹਾ, ਹੋ ਸਕਦਾ ਭਾਈ ਇੱਥੇ ਚੱਡਿਆਂ 'ਚ ਪੂੰਛ ਦੇ ਕੇ ਬਹਿੰਦਾ ਹੋਵੇ ਕੋਈ।
ਸਹੀ ਗੱਲ ਹੈ,
ਦੱਸਦਾ।
ਸਹੀ ਹੈ।